ਸਰਦਾਰ ਅਵਤਾਰ ਸਿੰਘ ਬੱਗਾ ਦੀ ਯਾਦ ਦੇ ਵਿੱਚ ਲੁਧਿਆਣਾ ਦੇ ਦੁੱਗਰੀ ਵਿਖੇ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਇਸ ਮੌਕੇ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਨੌਜਵਾਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਭਵਿੱਖ ਵਿੱਚ ਵੀ ਲੋਕ ਭਲਾਈ ਦੇ ਕੰਮ ਜਾਰੀ ਰੱਖਣ ਦੀ ਪ੍ਰੇਰਨਾ ਦਿੱਤੀ। ਦੇਖੋ ਇਹ ਖਾਸ ਰਿਪੋਰਟ।
ਅੱਜ ਬਹੁਤ ਸਤਿਕਾਰਯੋਗ ਅਵਤਾਰ ਸਿੰਘ ਬੱਗਾ ਜੀ, ਜਿਹੜੇ ਇਸ ਜੀਵਨ ਚੋਂ ਚਲੇ ਗਏ ਸੀ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ, ਉਹਨਾਂ ਦੀ ਯਾਦ ਵਿੱਚ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਲਾਇਆ ਗਿਆ। ਸਾਡੇ ਟ੍ਰੇਡ ਵਿੰਗ ਦੇ ਪ੍ਰਧਾਨ ਬਿੱਲਾ ਜੀ, ਉਹਨਾਂ ਦਾ ਇਹ ਨਜ਼ਦੀਕੀ ਪਰਿਵਾਰ ਹੈ। ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਹੈ। ਆਪਣੇ ਜਿਹੜੇ ਇਨਸਾਨ ਇਸ ਜੀਵਨ ਚੋਂ ਸਾਡੇ ਵਿੱਚੋਂ ਚਲੇ ਜਾਂਦੇ ਨੇ, ਉਹਨਾਂ ਨੂੰ ਯਾਦ ਕਰਨਾ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਖੂਨਦਾਨ ਹੈ ਇਹ ਮਹਾਂਦਾਨ ਹੈ। ਇੱਕ ਖੂਨ ਦੇ ਕਤਰੇ ਨਾਲ ਕਿਸੇ ਐਕਸੀਡੈਂਟ ਦੇ ਵਿੱਚ, ਕਿਸੇ ਕੋਈ ਦੁਰਘਟਨਾ ਦੇ ਵਿੱਚ, ਕਿਸੇ ਬਿਮਾਰੀ ਕਾਰਨ ਅਗਰ ਇਹ ਖੂਨ ਮੌਕੇ 'ਤੇ ਨਾ ਮਿਲੇ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਜੇ ਖੂਨ ਸਾਡੇ ਕੋਲੇ ਜਮ੍ਹਾਂ ਪਿਆ ਤਾਂ ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ। ਮੈਂ ਜਿੱਥੇ ਇਹਨਾਂ ਦੀ ਸ਼ਲਾਘਾ ਕਰਦਾ, ਪਰਿਵਾਰ ਦੀ ਪ੍ਰਸ਼ੰਸਾ ਵੀ ਕਰਦਾ ਕਿ ਅਜਿਹੇ ਉਪਰਾਲੇ ਇਹਨਾਂ ਤੋਂ ਸੇਧ ਲੈ ਕੇ ਬਾਕੀ ਲੋਕਾਂ ਨੂੰ ਕਰਨੇ ਚਾਹੀਦੇ।
ਤੇ ਲੋਕਾਂ ਨੂੰ ਕੀ ਮੈਸੇਜ ਹੈ ਇਹਨਾਂ ਦੇ?
ਮੈਂ ਮੈਸੇਜ ਦੇਣਾ ਚਾਹੂੰਗਾ ਵੀ ਆਪਣੇ ਜਿਹੜੇ ਇਨਸਾਨ ਜੀਵਨ ਚੋਂ ਗਏ ਨੇ, ਉਹਨਾਂ ਨੂੰ ਯਾਦ ਕਰਨ ਦੇ ਵਿੱਚ ਚਾਹੇ ਖੇਡਾਂ ਕਰਾਈਆਂ ਜਾਣ, ਚਾਹੇ ਅਜਿਹੇ ਉਪਰਾਲੇ ਕੀਤੇ ਜਾਣ, ਤਾਂ ਕਿ ਅਸੀਂ ਉਹਨਾਂ ਨੂੰ, ਸਾਡੇ ਪ੍ਰੀਤਮ ਪਿਆਰਿਆਂ ਨੂੰ ਅਸੀਂ ਜਿੰਦਾ ਰੱਖ ਸਕੀਏ।
ਮੈਂ MLA ਸਾਹਿਬ ਸਰਦਾਰ ਕੁਲਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਇੱਥੇ ਆ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ ਤੇ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਜੀ, ਮੈਂ ਦੁੱਗਰੀ ਮਾਰਕੀਟ ਦਾ ਪ੍ਰਧਾਨ ਹਾਂ।
ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਬੱਗਾ ਜੀ ਪਰਿਵਾਰ ਵੱਲੋਂ ਤੇ ਸਾਨੀ ਪਰਿਵਾਰ ਵੱਲੋਂ, ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ ਆਏ ਨੇ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਅੱਜ ਕੀਤਾ ਗਿਆ ਖੂਨਦਾਨ ਦਾ, ਜਿਹੜਾ ਕਿ ਦੁੱਗਰੀ ਵਿਖੇ ਕਰਾਇਆ ਗਿਆ ਵਾ। ਤੇ ਅੱਜ ਇੱਥੇ ਸਾਰੀ ਸੰਸਥਾਵਾਂ, ਸਾਰੇ ਜਿਹੜੇ ਯੂਥ ਨੇ, ਉਹ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਕਿਉਂਕਿ ਬਹੁਤ ਵਧੀਆ ਮੈਸੇਜ ਇਹਨਾਂ ਨੇ ਲਗਾਇਆ ਵਾ, ਕਿਉਂਕਿ ਸਾਰਿਆਂ ਨਾਲ ਇਹਨਾਂ ਦਾ ਜਿਹੜਾ ਭਾਈਚਾਰਾ ਵਾ ਬਹੁਤ ਵਧੀਆ ਵਾ। ਤੇ ਅੱਜ ਜਿਹੜਾ ਕਿ ਖੂਨਦਾਨ ਕੈਂਪ ਲੱਗਿਆ, ਤੇ ਮੇਰਾ ਇੱਕ ਛੋਟਾ ਜਿਹਾ ਮੈਸੇਜ ਸਾਰੇ ਲੁਧਿਆਣੇ ਸ਼ਹਿਰ ਨੂੰ ਆ ਵੀ ਜਿਹੜੇ ਕਿ ਕੈਂਪ ਲੱਗਦੇ ਨੇ, ਇਹ ਕਿਸੇ ਨਾ ਕਿਸੇ ਭਰਾ ਦੇ ਜਾਂ ਕਿਸੇ ਮਾਂ ਦੇ ਜਾਂ ਕਿਸੇ ਵੀ ਬੱਚਿਆਂ ਦੇ ਕੰਮ ਆਉਂਦੇ ਨੇ, ਕਿਉਂਕਿ ਖੂਨ ਹਮੇਸ਼ਾ ਜਦੋਂ ਕੋਈ ਮਿਸ ਹੈਪਨਿੰਗ ਕਿਸੇ ਨਾਲ ਵੀ ਹੁੰਦੀ ਹੈ ਤੇ ਉਹ ਹਮੇਸ਼ਾ ਹੀ ਪਹਿਲੇ ਆਧਾਰ ਤੇ ਖੂਨ ਮੰਗਦੇ ਨੇ ਹਸਪਤਾਲਾਂ ਦੇ ਵਿੱਚ। ਅਗਰ ਅਸੀਂ ਇਹ ਉਪਰਾਲੇ ਕਰੀਏ ਤਾਂ ਅਸੀਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਔਰ ਮੇਰੇ ਨਾਲ ਜਿਹੜੇ ਕਿ ਮੇਰਾ ਭਰਾ ਸੁਨੀਲ ਮਹਿਤ ਜੀ, ਸਾਡੇ ਸ਼ੱਬਾ ਜੀ, ਅਰੁਣ ਨਾਗਪਾਲ ਜੀ, ਸਨੀ ਜੀ ਔਰ ਬੱਗਾ ਜੀ ਔਰ ਉਹਨਾਂ ਦੀ ਸਾਰੀ ਸਮੁੱਚੀ ਟੀਮ ਜਿਹੜੀ ਇਹ ਸੇਵਾ ਕਰਾ ਰਹੀ ਆ, ਇਹਨਾਂ ਦਾ ਜਿੰਨਾ ਮੈਂ ਸਤਿਕਾਰ ਕਰਾਂ ਮੇਰੇ ਲਈ ਉਨਾ ਘੱਟ ਆ, ਕਿਉਂਕਿ ਉਪਰਾਲੇ ਕਹਿਣੇ ਸੌਖੇ ਔਰ ਕਰਨੇ ਬਹੁਤ ਔਖੇ ਨੇ। ਅੱਜ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਹੀ ਮੰਨਣ ਵਾਲੀ ਗੱਲ ਹੈ ਤੇ ਮੇਰੇ ਵੱਲੋਂ ਔਰ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ, ਸ਼ੁਕਰੀਆ, ਜੈ ਮਾਤਾ ਦੀ।
ਮੇਰਾ ਨਾਮ ਸਨੀ ਸਾਨੀ ਹੈ ਜੀ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਯੋਗਦਾਨ ਕਰ ਸਕਦੇ ਨੇ, ਸਾਡੇ ਕੋਲ ਆਓ ਤੇ ਯੋਗਦਾਨ ਕਰੋ, ਸਾਡਾ ਹਿੱਸਾ ਬਣਾਓ।
ਅੱਜ ਅਵਤਾਰ ਸਿੰਘ ਬੱਗਾ ਜੀ ਦੀ ਬਰਸੀ ਤੇ ਪਹਿਲਾ ਬਲੱਡ ਕੈਂਪ ਸਾਡੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ 'ਚ ਜਿਹੜਾ ਲਗਾਇਆ ਗਿਆ ਔਰ ਅੱਜ ਯੂਥ ਕਾਂਗਰਸ ਦੀ ਸਮੁੱਚੀ ਟੀਮ ਸਾਡੀ, ਤੁਸੀਂ ਦੇਖੋਗੇ ਹਜ਼ਾਰਾਂ ਦੀ ਗਿਣਤੀ 'ਚ ਸਾਰੇ ਨੌਜਵਾਨ ਦੋਸਤ ਜਿਹੜੇ ਕਿ ਕਹਿੰਦੇ ਅੱਜ ਸਾਰੇ ਹੀ ਦੋਸਤ ਕਹਿੰਦੇ ਬਲੱਡ ਦੇਣਾ ਵਾ, ਕਿਉਂਕਿ ਇਹਦੀ ਲੋੜ ਸਾਡੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਪੈਂਦੀ ਹੈ। ਜਦੋਂ ਬਲੱਡ ਦੀ ਲੋੜ ਪੈਂਦੀ ਆ ਤੇ ਉਹਦੇ 'ਚ ਲਈ ਡਾਕਟਰਾਂ ਵੱਲੋਂ, ਹਸਪਤਾਲਾਂ ਵੱਲੋਂ ਬਹੁਤ ਦਿੱਕਤ ਆਉਂਦੀ, ਜੋ ਕਿ ਬਹੁਤ ਹੀ ਮਹਿੰਗਾ ਖੂਨ ਦਿੰਦੇ ਆ। ਇਸ ਕਰਕੇ ਇਹ ਉਪਰਾਲਾ ਅਸੀਂ ਆਪਣੇ ਦੋਸਤਾਂ ਨੇ ਸਾਰਿਆਂ ਨੇ ਇਹ ਕੀਤਾ ਵੀ ਜਿੱਥੇ ਜਿੱਥੇ ਲੋੜ ਪਊਗੀ, ਅਸੀਂ ਜਿਹੜੇ ਇਹਨਾਂ ਦੀ NGO ਨੂੰ ਬਲੱਡ ਦੇਣ ਲੱਗੇ ਹਾਂ, ਜਿੱਥੇ ਕਿਸੇ ਗਰੀਬ ਤਬਕੇ 'ਚ ਲੋੜ ਹੋਊਗੀ ਉੱਥੇ ਫ੍ਰੀ ਦਿੱਤਾ ਜਾਊਗਾ ਬਲੱਡ। ਇੰਨੇ ਕਹਿੰਦਾ ਧੰਨਵਾਦ।
ਜੀ, ਮੇਰਾ ਨਾਮ ਜਤਿੰਦਰ ਸਿੰਘ ਬੱਗਾ। ਅੱਜ ਮੈਂ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਪਹਿਲੀ ਬਰਸੀ ਦੇ ਉੱਤੇ ਅਸੀਂ ਸਾਰੇ ਭਰਾਵਾਂ ਨੇ ਰਲ ਕੇ ਬਲੱਡ ਕੈਂਪ ਦਾ ਜਿਹੜਾ ਪ੍ਰੋਗਰਾਮ ਕੀਤਾ ਹੈ ਜੀ ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ। ਅਤੇ ਅਸੀਂ ਸਾਰਿਆਂ ਨੇ ਉਪਰਾਲਾ ਇੱਕ ਸੇਵਾ ਦੇ ਤੌਰ 'ਤੇ ਕੀਤਾ ਹੈ ਕਿ ਕਿਸੇ ਵੀ ਲੋੜਵੰਦ ਨੂੰ ਜਦੋਂ ਲੋੜ ਪਵੇ ਤਾਂ ਖੂਨ ਮਿਲ ਸਕੇ। ਅਸੀਂ ਆਪਣਾ ਆਪਣਾ ਹਿੱਸਾ ਸਾਰਿਆਂ ਨੇ ਦੇ ਕੇ ਇਸ ਸੇਵਾ ਦੇ ਵਿੱਚ ਸਾਰਿਆਂ ਨੇ ਹਿੱਸਾ ਪਾਇਆ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਹਿੱਸਾ ਪਾ ਕੇ ਆਪਣਾ ਆਪਣਾ ਖੂਨ ਦੇਣ ਦੀ ਕਿਰਪਾਲਤਾ ਕਰੋ ਤਾਂ ਕਿ ਕਿਸੇ ਗਰੀਬ ਲੋੜਵੰਦ ਦੀ, ਜ਼ਰੂਰਤਮੰਦ ਦੀ ਮਦਦ ਕੀਤੀ ਜਾ ਸਕੇ। ਇਹ ਪਹਿਲਾ ਕੈਂਪ ਆ ਜੀ ਸਾਡਾ ਪਹਿਲੀ ਬਰਸੀ ਦੇ ਦਾਦਾ ਜੀ ਦੀ। ਇਹ ਘੱਟੋ ਘੱਟ 150 ਤੋਂ ਉੱਤੇ ਨੌਜਵਾਨ ਬਲੱਡ ਦੇ ਚੁੱਕੇ ਨੇ, ਬਾਕੀ ਸਿਲਸਿਲਾ ਚੱਲ ਰਿਹਾ ਹਜੇ, ਕਾਫੀ ਨੌਜਵਾਨ ਇਕੱਠੇ ਹੋਏ ਹੋਏ ਨੇ ਅਤੇ ਇਹ ਬਲੱਡ ਦਾ ਬਹੁਤ ਵਧੀਆ, ਸਾਡੇ ਭਰਾਵਾਂ ਦਾ ਬਹੁਤ ਧੰਨਵਾਦ ਜਿਹੜੇ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਯੋਗਦਾਨ ਪਾਇਆ। ਧੰਨਵਾਦ ਜੀ। ਇਹ CMC hospital ਤੋਂ ਟੀਮ ਬੁਲਾਈ ਗਈ ਹੈ ਜੀ। CMC ਵਾਲਿਆਂ ਦਾ ਵੀ ਖਾਸ ਧੰਨਵਾਦ ਜਿਹੜੇ ਇੱਥੇ ਆ ਕੇ ਸਾਡਾ ਸਾਥ ਦੇ ਰਹੇ ਆ ਜੀ।
ਹਾਂਜੀ, ਪਰਮਜੀਤ ਕੌਰ ਮੇਰਾ ਨਾਂ ਹੈ ਜੀ।
ਹਾਂਜੀ, ਅੱਜ ਜਿਹੜਾ ਖੂਨਦਾਨ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ?
ਸਰ, ਮੈਂ ਪਹਿਲੀ ਵਾਰੀ ਖੂਨਦਾਨ ਕੈਂਪ ਦੇ ਵਿੱਚ ਆਈ ਹਾਂ, ਪਹਿਲੀ ਵਾਰ ਖੂਨਦਾਨ ਡੋਨੇਟ ਕੀਤਾ ਹੈ। ਮੈਨੂੰ ਬਹੁਤ ਵਧੀਆ ਲੱਗਿਆ ਤਾਂ ਜੋ ਇੱਕ ਕੀਮਤੀ ਖੂਨਦਾਨ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਆ। ਦੁਰਘਟਨਾ ਸਮੇਂ ਜਾਂ ਕਿਸੇ ਬਿਮਾਰੀ ਗ੍ਰਸਤ ਬੰਦੇ ਨੂੰ ਖੂਨ ਦਿੱਤਾ ਜਾਂਦਾ ਤਾਂ ਉਹਦੀ ਜਾਨ ਬਚ ਸਕਦੀ ਆ। ਮੈਂ ਇਹੀ ਮੈਸੇਜ ਦੇਣਾ ਚਾਹਵਾਂਗੀ ਕਿ ਸਾਨੂੰ ਜੇ ਤੰਦਰੁਸਤ ਮੇਰੇ ਵੀਰ, ਮੇਰੀਆਂ ਭੈਣਾਂ, ਨਵ ਯੁੱਗ ਪੀੜ੍ਹੀ, ਉਹਨਾਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਖੂਨਦਾਨ ਦੇ ਵਿੱਚ ਆ ਕੇ।
ਮੇਰਾ ਜੀ ਨਾਮ ਅਮਨਦੀਪ ਸਿੰਘ।
ਠੀਕ, ਅੱਜ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਈ ਸਭ ਨੂੰ ਖੂਨ ਦੇਣਾ ਚਾਹੀਦਾ ਜੀ ਆਪਣੇ ਲਈ ਭਲੇ ਲਈ, ਪਹਿਲਾਂ ਤਾਂ ਆਪਣੇ ਭਲੇ ਲਈ ਦੇ ਦਿਉ ਕਿ ਤੁਹਾਡਾ ਆਪਦਾ ਸਵਾਸਥ ਠੀਕ ਰਹੂਗਾ ਜੇ ਖੂਨ ਦਓਗੇ, ਅਤੇ ਦੂਜੇ ਦਾ ਤੁਹਾਡੇ ਖੂਨ ਦਾਨ ਕਰੇ ਨਾਲ ਕਿਸੇ ਹੋਰ ਦਾ ਹੀ ਭਲਾ ਹੁੰਦਾ, ਉਹ ਵੀ ਜ਼ਰੂਰ ਕਰਨਾ ਚਾਹੀਦਾ।
ਜੀ।